ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਬੰਦਿਆਂ ਨੇ ਇੰਨੀਆਂ ਇੰਨੀਆਂ ਮਿਹਨਤਾਂ ਕੀਤੀਆਂ ਨੇ, ਇੰਨਾ ਇੰਨਾ ਕੰਟਰੀ 'ਚ ਕੰਟਰੀਬਿਊਟ ਕੀਤਾ ਆ, ਉਹ ਸਾਡੇ ਨਾਲ ਬਿਲਕੁਲ ਧੱਕਾ ਕਰ ਰਹੇ ਨੇ, ਬਿਲਕੁਲ ਗਲਤ ਕਰ ਰਹੇ ਨੇ। ਮੈਂ ਕੁਆਲੀਫਾਈਡ ਆ, ਮੈਂ 400 450 ਪੁਆਇੰਟ ਤੋਂ ਉੱਪਰ ਬੈਠਾ ਆ। ਉਹ ਘੱਟ ਵਾਲੇ ਬੰਦਿਆਂ ਨੂੰ ਪਿਕ ਕਰੀ ਜਾਂਦੇ ਨੇ ਤੇ ਸਾਨੂੰ ਪਿਕ ਨਹੀਂ ਕਰ ਰਹੇ।
ਅੱਜ ਦੇ ਟਾਈਮ 'ਚ ਜੇ ਆਪਾਂ ਦੇਖਿਆ ਜਾਵੇ, ਗਵਰਨਮੈਂਟ ਕਹਿੰਦੀ ਹੈ ਇਹ ਬੋਝ ਨੇ, ਜਿਹੜੇ ਇੱਥੋਂ ਦੇ ਲੋਕਲ ਵਸਨੀਕ ਨੇ ਉਹ ਵੀ ਕਹਿੰਦੇ ਵੀ ਸਾਡੇ ਤੇ ਬੋਝ ਨੇ, ਸਾਡੀਆਂ ਜੋਬਾਂ ਖਾਈ ਨੇ। ਤੁਸੀਂ ਕਹਿੰਦੇ ਹੋ ਅਸੀਂ ਉਹਨਾਂ ਨੂੰ ਕੁਝ ਦਿੱਤਾ, ਉਹ ਕਹਿੰਦੇ ਸਾਥੋਂ ਬਹੁਤ ਕੁਝ ਲੈ ਲਿਆ।
ਮੈਂ $20,000 ਇੱਕ ਕਾਲਜ ਨੂੰ ਦਿੱਤਾ, ਮੈਂ $20,000 ਇੱਕ ਕਾਲਜ ਨੂੰ ਦਿੱਤਾ। ਉਹ ਤੋਂ ਬਾਅਦ ਮੈਂ 3-3 ਸਾਲ ਪੂਰਾ ਕੰਮ ਕੀਤਾ। ਮੈਂ ਇੰਨੀ ਕੁ ਮਿਹਨਤ ਕੀਤੀ ਹੈ ਕਿ ਮੈਂ 70,000 ਵੀ ਡਬਲ ਸ਼ਿਫਟਾਂ ਲਾ ਕੇ ਇੱਕ ਸਾਲ ਦੀ CRA ਨੂੰ ਟੈਕਸ ਵੀ ਭਰਿਆ ਆ। ਤੁਸੀਂ ਉਹ ਚੋਂ 20,000 ਟੈਕਸ ਕੱਢ ਦਿਓ ਸਰ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਮੈਂ ਇੱਥੋਂ ਲੈ ਗਿਆ ਕੁਛ? ਮੈਂ ਆਪਣੇ ਘਰਦਿਆਂ ਨੂੰ ਹਰ ਵਾਰੀ ਹਰ ਸਾਲ ਲਾਰਾ ਲਾ ਦਿੰਦਾ ਵੀ ਮੈਂ ਆ ਜਾਊਂਗਾ, PR ਹੋ ਜਾਣ ਦਿਓ, PR ਹੋ ਜਾਣ ਦਿਓ। ਉਹ 5.5 ਸਾਲ ਲੰਘ ਗਏ ਮੇਰੇ, ਮੈਂ ਅੱਜ ਤੱਕ PR ਹੀ ਨਹੀਂ ਹੋਇਆ। ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਸਾਰਾ ਪੈਸਾ ਤਾਂ ਅਸੀਂ ਲੈ ਲਿਆ ਉਹਨਾਂ ਤੋਂ, ਵੀ ਹੁਣ ਸਾਨੂੰ ਲੋੜ ਨਹੀਂ ਹੈਗੀ, ਸਾਡੇ ਬੱਚੇ ਤਾਂ ਇੱਥੇ ਕਨੇਡਾ ਵਾਲੇ ਵਿਹਲੇ ਬੈਠੇ ਨੇ, ਜਦ ਕਿ ਅਸੀਂ ਵੀ ਨਾਲ ਵਿਹਲੇ ਬੈਠੇ ਆ। ਉਹ ਇਹ ਨਹੀਂ ਦੱਸ ਰਹੇ, ਉਹ ਸਿਰਫ ਕੈਨੇਡੀਅਨਸ ਦੀਆਂ ਵੋਟਾਂ ਲੈਣ ਲਈ ਕਹਿ ਰਹੇ ਨੇ ਵੀ ਸਾਡੇ ਕਨੇਡਾ ਦੇ ਜਵਾਕ ਵਿਹਲੇ ਬੈਠੇ ਨੇ।
ਇਹ ਰੂਲ ਇਸ ਤਰੀਕੇ ਨਾਲ ਚੇਂਜ ਹੋ ਰਹੇ ਸੀ ਵੀ ਜਿਹਦੇ ਕੋਲ ਜ਼ਿਆਦਾ ਐਕਸਪੀਰੀਅੰਸ ਆ, ਕਈ ਵਾਰੀ ਉਹਨੂੰ ਸਟਰਗਲ ਕਰਨਾ ਪੈ ਰਿਹਾ PR ਲਈ, ਤੇ ਜਿਹਦੇ ਕੋਲ ਘੱਟ ਐਕਸਪੀਰੀਅੰਸ ਆ ਜਾਂ ਜਿਹਨੇ ਕਦੀ ਕੈਨੇਡਾ 'ਚ ਐਕਸਪੀਰੀਅੰਸ ਹੀ ਨਹੀਂ ਲਿੱਤਾ, ਉਹ ਵੀ TR to PR ਦੇ ਵਿੱਚ PR ਹੋ ਰਿਹਾ। ਕਈ MPs ਨੂੰ ਅਸੀਂ ਮਿਲੇ ਆ ਐਂਡ ਉਹਨਾਂ ਨੇ ਸਾਨੂੰ ਇੱਕ ਕਲੀਅਰ ਇੰਡੀਕੇਸ਼ਨ ਦਿੱਤੀ ਹੈ ਕਿ ਇਲੈਕਸ਼ਨ ਆ ਰਹੇ ਨੇ, ਸਾਨੂੰ ਪਤਾ ਤੁਸੀਂ ਸਹੀ ਹੋ, ਲੇਕਿਨ ਅਸੀਂ ਕੁਝ ਕਰ ਨਹੀਂ ਸਕਦੇ, ਸਾਡੇ ਹੱਥ ਬੰਨੇ ਹੋਏ ਆ। ਜੇ ਤੁਸੀਂ ਕਹਿੰਦੇ ਹੋ ਕਿ ਬਾਈ ਇਹਨਾਂ ਨੇ ਆਇਲਸ ਦੇ ਬੈਂਡ ਖਰੀਦੇ ਹੋਏ ਆ, ਤਾਂ ਉਹ ਇੰਟਰਵਿਊ ਕਿੱਦਾਂ ਦੇ ਰਿਹਾ? ਜੇ ਉਹ ਇੱਥੇ ਆ ਗਿਆ, ਉਹ ਕਾਲਜਾਂ 'ਚ ਜਾ ਕੇ ਪੜ੍ਹ ਰਹੇ ਨੇ, ਉਹ ਕੰਮ ਕਰ ਰਹੇ ਨੇ, ਇੰਗਲਿਸ਼ ਬੋਲ ਰਹੇ ਨੇ, ਉਹ ਇੰਗਲਿਸ਼ ਕਿੱਦਾਂ ਬੋਲੀ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਜਿੱਥੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਉਹਨਾਂ ਕੰਨੀ ਜਿਹੜਾ ਧਰਨਾ ਲਾਇਆ ਗਿਆ ਔਰ ਮੇਰੇ ਨਾਲ ਸਟੂਡੈਂਟ ਨੇ। ਸੋ ਬਾਈ ਜੀ, ਕੀ ਨਾਮ ਆ ਤੁਹਾਡਾ?
ਨਵੀ ਗੋਇਲ।
ਕਿਹੜੀ ਜਗ੍ਹਾ ਤੋਂ ਪਿੱਛੇ ਹੋ?
ਅਸੀਂ ਪੰਜਾਬ, ਪਟਿਆਲਾ।
ਤੇ ਕਿੰਨੀ ਦੇਰ ਹੋ ਗਈ ਫਿਰ ਕੈਨੇਡਾ 'ਚ?
ਮੈਨੂੰ 5.5 ਸਾਲ ਹੋ ਗਏ ਭਾਜੀ। ਮੈਂ ਮਈ 1 2019 ਨੂੰ ਆਇਆ ਸੀ ਤੇ ਅੱਜ ਆਲਮੋਸਟ ਸੈਪਟੰਬਰ ਖਤਮ ਹੋਣ ਵਾਲਾ ਆ, ਆਲਮੋਸਟ ਮੈਨੂੰ 5.5 ਸਾਲ ਹੋ ਗਏ।
ਤੇ ਤੁਹਾਡਾ ਤਾਂ ਫਿਰ ਮੇਰੇ ਹਿਸਾਬ ਨਾਲ ਸਟੱਡੀ ਦੇ ਨਾਲ ਨਾਲ ਵਰਕ ਪਰਮਿਟ ਵੀ ਖਤਮ ਹੋ ਗਿਆ ਹੋਣਾ।
ਹਾਂਜੀ ਭਾਜੀ, ਮੇਰਾ ਵਰਕ ਵੀ ਖਤਮ ਹੋ ਗਿਆ। ਮੈਂ ਉਹ ਤੋਂ ਬਾਅਦ ਟੈਂਪਰੇਰੀ ਰੈਜ਼ੀਡੈਂਟ ਪਰਮਿਟ ਲਿੱਤਾ ਸੀ 6 ਮਹੀਨਿਆਂ ਦਾ, ਤਾਂ ਉਹ ਵੀ ਖਤਮ ਹੋਣ ਵਾਲਾ ਆ। ਮੇਰੇ 25 20-25 ਦਿਨ ਹੀ ਰਹਿ ਗਏ ਨੇ, ਸੈਪਟੰਬਰ 30 ਨੂੰ ਉਹ ਵੀ ਮੁੱਕ ਜਾਣਾ। ਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਅਸੀਂ ਇਹ ਫਾਈਟ ਨੂੰ ਵੱਧ ਤੋਂ ਵੱਧ ਤੇਜ਼ ਕਰਕੇ ਜਿੱਤ ਸਕੀਏ।
ਨਹੀਂ ਕੀ ਜੇ 25 ਦਿਨ ਮਤਲਬ ਤੁਹਾਡੇ ਹਿਸਾਬ ਨਾਲ ਵੀ ਖਤਮ ਹੋ ਗਏ, ਫਿਰ ਤੁਸੀਂ ਕੀ ਮਨ ਕੀ ਬਣਾਇਆ ਹੋਇਆ ਵੀ ਕੀ ਸੋਚ ਕੇ ਆਏ ਸੀ ਤੇ ਹੋ ਕੀ ਗਿਆ?
ਮੈਂ ਭਾਜੀ ਸੱਚ ਦੱਸਾਂ ਤਾਂ ਮੈਂ ਬਹੁਤ ਮਿਹਨਤ ਕੀਤੀ ਆ ਉਰੇ। ਮੈਂ ਈਵਨ ਡਬਲ ਡਬਲ ਸ਼ਿਫਟਾਂ ਕੀਤੀਆਂ ਨੇ, ਸਾਰਾ ਸਿੰਨ ਤੇ ਕੰਮ ਕੀਤਾ। CRA ਹੋਰਾਂ ਕੋਲ ਸਾਰੇ ਰੈਕਰਡ ਹੁੰਦੇ ਨੇ ਸਾਡੇ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਬੰਦਿਆਂ ਨੇ ਇੰਨੀਆਂ ਇੰਨੀਆਂ ਮਿਹਨਤਾਂ ਕੀਤੀਆਂ ਨੇ, ਇੰਨਾ ਇੰਨਾ ਕੰਟਰੀ 'ਚ ਕੰਟਰੀਬਿਊਟ ਕੀਤਾ ਆ, ਉਹ ਆਖਰ ਨੂੰ ਆਪਣਾ ਫਿਊਚਰ ਸੋਚ ਕੇ ਹੀ ਉਰੇ ਕੁਝ ਕਰਦੇ ਨੇ। ਐਂਡ they are ਉਹ ਸਾਡੇ ਨਾਲ ਬਿਲਕੁਲ ਧੱਕਾ ਕਰ ਰਹੇ ਨੇ, ਬਿਲਕੁਲ ਗਲਤ ਕਰ ਰਹੇ ਨੇ। ਮੈਂ ਕੁਆਲੀਫਾਈਡ ਆ, ਮੈਂ 400 450 ਪੁਆਇੰਟ ਤੋਂ ਉੱਪਰ ਬੈਠਾ ਆ। ਉਹ ਘੱਟ ਵਾਲੇ ਬੰਦਿਆਂ ਨੂੰ ਪਿਕ ਕਰੀ ਜਾਂਦੇ ਨੇ ਤੇ ਸਾਨੂੰ ਪਿਕ ਨਹੀਂ ਕਰ ਰਹੇ। ਇਹ ਟੋਟਲੀ ਅਨਫੇਅਰ ਹੈ। ਅਪਰ ਕੈਪ ਨਾਮ ਦੀ ਕਦੇ ਚੀਜ਼ ਅਸੀਂ ਸੁਣੀ ਹੀ ਨਹੀਂ ਸੀ। ਸੋ ਇਹ ਗਵਰਨਮੈਂਟ ਦੇ ਹੀ ਏਜੰਡੇ ਕ੍ਰੀਏਟ ਕੀਤੇ ਹੋਏ ਨੇ, ਜਿਹਦੇ ਕਰਕੇ ਅਸੀਂ ਬੱਚੇ ਅੱਜ ਸੜਕਾਂ ਤੇ ਉਤਰਨਾ ਪਿਆ।
ਪਰ ਉਹ ਕਹਿੰਦੇ ਵੀ ਉਹਨਾਂ ਦਾ ਤਾਂ ਜਿਹੜਾ ਅੱਜ ਦੇ ਟਾਈਮ 'ਚ ਜੇ ਆਪਾਂ ਦੇਖਿਆ ਜਾਵੇ, ਗਵਰਨਮੈਂਟ ਕਹਿੰਦੀ ਇਹ ਬੋਝ ਨੇ, ਜਿਹੜੇ ਇੱਥੋਂ ਦੇ ਲੋਕਲ ਵਸਨੀਕ ਨੇ ਉਹ ਵੀ ਕਹਿੰਦੇ ਵੀ ਸਾਡੇ ਤੇ ਬੋਝ ਨੇ, ਸਾਡੀਆਂ ਜੋਬਾਂ ਖਾਈ ਨੇ। ਤੁਸੀਂ ਕਹਿੰਦੇ ਹੋ ਅਸੀਂ ਉਹਨਾਂ ਨੂੰ ਕੁਝ ਦਿੱਤਾ, ਉਹ ਕਹਿੰਦੇ ਸਾਥੋਂ ਬਹੁਤ ਕੁਝ ਲੈ ਲਿਆ। ਇਹਦੇ ਬਾਰੇ ਕੀ ਕਹੋਗੇ?
ਮੈਂ $20,000 ਇੱਕ ਕਾਲਜ ਨੂੰ ਦਿੱਤਾ, ਮੈਂ $20,000 ਇੱਕ ਕਾਲਜ ਨੂੰ ਦਿੱਤਾ। ਉਹ ਤੋਂ ਬਾਅਦ ਮੈਂ 3-3 ਸਾਲ ਪੂਰਾ ਕੰਮ ਕੀਤਾ। ਮੈਂ ਇੰਨੀ ਕੁ ਮਿਹਨਤ ਕੀਤੀ ਹੈ ਕਿ ਮੈਂ 70,000 ਵੀ ਡਬਲ ਸ਼ਿਫਟਾਂ ਲਾ ਕੇ ਇੱਕ ਸਾਲ ਦੀ CRA ਨੂੰ ਟੈਕਸ ਵੀ ਭਰਿਆ ਆ। ਤੁਸੀਂ ਉਹ ਚੋਂ 20,000 ਟੈਕਸ ਕੱਢ ਦਿਓ ਸਰ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਮੈਂ ਇੱਥੋਂ ਲੈ ਗਿਆ ਕੁਛ? ਮੈਨੂੰ ਤਾਂ PR ਚਾਹੀਦੀ ਸੀ। ਮੈਂ ਪਿਛਲੇ 5 ਸਾਲਾਂ ਚੋਂ ਘਰੇ ਤਾਂ ਹੀ ਨਹੀਂ ਜਾ, ਮੈਂ ਆਪਣੇ ਘਰਦਿਆਂ ਨੂੰ ਹਰ ਵਾਰੀ ਹਰ ਸਾਲ ਲਾਰਾ ਲਾ ਦਿੰਦਾ ਵੀ ਮੈਂ ਆ ਜਾਊਂਗਾ, PR ਹੋ ਜਾਣ ਦਿਓ, PR ਹੋ ਜਾਣ ਦਿਓ। ਉਹ ਸਾਢੇ 5 ਸਾਲ ਲੰਘ ਗਏ ਮੇਰੇ, ਮੈਂ ਅੱਜ ਤੱਕ PR ਹੀ ਨਹੀਂ ਹੋਇਆ। ਇੰਨੀ ਕੁ ਵੀ ਨਹੀਂ ਗਵਰਨਮੈਂਟ।
ਪਰ ਉਹ ਕਹਿੰਦੇ, ਤੁਹਾਡੀ ਗੱਲ ਵਿਚਾਲੇ ਆ, ਉਹ ਕਹਿੰਦੇ ਵੀ ਅਸੀਂ ਤਾਂ ਕਿਹਾ ਹੀ ਨਹੀਂ, ਅਸੀਂ ਤਾਂ ਜਦੋਂ ਇੱਥੇ ਲਿਆਂਦੇ ਸੀਗਾ ਵੀ ਪੜ੍ਹੋ ਤੇ ਕੰਮ ਕਰੋ ਤੇ ਜਾਓ, ਉਹ ਤਾਂ ਇਹ ਕਹਿੰਦੇ ਨੇ। ਤੁਸੀਂ ਇਹ ਗੱਲ ਕਿਵੇਂ ਸੋਚੀ?
ਉਹਨਾਂ ਨੇ ਇੱਥੇ ਇਹਦਾ ਇਹ ਮਤਲਬ ਨਹੀਂ ਹੈਗਾ ਵੀ ਤੁਸੀਂ ਜਾਣਾ ਆ, ਮਿੱਥ ਕੇ ਨਹੀਂ ਆਏ। ਉਹ ਵਰਕ ਪਰਮਿਟ ਕਿਉਂ ਦੇ ਰਹੇ ਨੇ? ਜੇ ਉਹਨਾਂ ਨੇ ਸਟੱਡੀ ਪਰਮਿਟ ਤੇ ਇਹ ਲਿਖਤਾ ਨਾ ਵੀ ਤੁਸੀਂ ਆਏ ਹੋ, ਪੜ੍ਹ ਕੇ ਜਾਓ, ਉਹ ਵਰਕ ਪਰਮਿਟ ਦੀ ਆਪਸ਼ਨ ਕਿਉਂ ਦੇ ਰਹੇ ਨੇ? ਉਹ ਆਪਣੀਆਂ ਸਾਈਟਾਂ ਤੇ ਕਿਉਂ ਲਿਖ ਰਹੇ ਨੇ study, work, explore and stay? Stay means PR। ਤੁਸੀਂ ਉਰੇ ਰਹੋ, ਸਾਡੀ ਕੰਟਰੀ 'ਚ ਰਹੋ। ਐਡਾ ਵੱਡਾ ਮੁਲਕ ਹੈ, ਇਹਨਾਂ ਤੋਂ ਕੰਟਰੀਬਿਊਟ ਹੋਰ ਇਹਨਾਂ ਨੇ ਇਮੀਗ੍ਰੈਂਟਸ ਤੋਂ ਬਗੈਰ ਇਹ ਕੰਟਰੀ ਨਹੀਂ ਚੱਲ ਸਕਦੀ ਸਰ।
ਪਰ ਜੇ ਫਿਰ ਆਪਾਂ ਗੱਲ ਕੀਤੀ ਜਾਵੇ, ਜਿਵੇਂ ਕਿੰਨੇ ਟੋਟਲ ਤੁਹਾਡੇ ਹਿਸਾਬ ਨਾਲ ਜਿਹੜੀ ਇਸ ਵੇਲੇ ਗਿਣਤੀ ਆ, ਕਿਉਂਕਿ 70,000 ਦੀ ਗਿਣਤੀ ਤਾਂ ਸਾਰੇ ਹੀ ਸੁਣਦੇ ਆ, ਤੁਹਾਡੇ ਮੇਰੇ ਹਿਸਾਬ ਨਾਲ ਇਹ ਤੋਂ ਜ਼ਿਆਦਾ ਆ ਕਿ ਤੁਹਾਡੇ ਹਿਸਾਬ ਨਾਲ ਕੀ ਕਹਿੰਦੇ ਆ ਵੀ ਘੱਟ ਹੈ?
70,000 ਤੋਂ I think almost double ਹੋ ਜਾਣੀ ਹੈ ਇਹ ਸਾਲ ਦੇ ਐਂਡ ਤੱਕ, ਇੱਕ 30 ਤੂੰ ਤੱਕ ਬੱਚਾ ਚੱਲ ਜਾਣਾ ਜੀ। ਸੋ ਘੱਟ ਨਹੀਂ ਹੈਗੀ, ਬਟ ਮੈਨੂੰ ਨਹੀਂ ਪਤਾ ਗਰਾਊਂਡ ਤੇ ਬੱਚੇ ਕਿਉਂ ਨਹੀਂ ਨਿਕਲ ਰਹੇ। ਕਿਸੇ ਚੀਜ਼ ਦਾ ਡਰ ਹੈ ਜਾਂ ਉਹਨਾਂ ਨੇ LMIਆਂ ਬਾਏ ਕਰ ਲਈਆਂ, ਜੋ ਕਿ ਹੋਰ ਵੀ ਵੱਡਾ ਫਰਾਡ ਆ ਉਰੇ।
ਪਰ LMIਆਂ ਨਾਲ ਲੱਗਦਾ ਤੁਹਾਨੂੰ ਵੀ ਜੇ ਤੁਸੀਂ 40-50 ਹਜ਼ਾਰ ਅੱਜ ਦੇ ਟਾਈਮ ਦੇ ਵਿੱਚ ਹੋਰ ਖਰਚ ਰਹੇ ਹੋ ਤੇ ਸਿਰਫ 2 ਸਾਲ ਹੀ ਆਪਣੇ ਐਕਸਟੈਂਡ ਹੋਣੇ ਆ, ਉਹਦੇ ਬਾਅਦ ਚੋਂ ਕੀ ਭਰੋਸਾ ਵੀ ਕੱਲ੍ਹ ਨੂੰ ਤੁਸੀਂ PR ਹੁੰਨੇ ਕਿ ਨਹੀਂ ਹੁੰਦੇ? ਜੇ ਕੋਈ ਘਰਾਂ 'ਚ ਬੈਠਾ ਵੀ ਆ ਜਿਹੜਾ ਇੱਥੇ ਨਹੀਂ ਆਪਣੇ ਆ ਰਿਹਾ, ਉਹ ਭਾਵੇਂ ਆਪਣੀ ਸਪੋਰਟ ਕਰ ਰਿਹਾ ਸੋਸ਼ਲ ਮੀਡੀਆ ਤੇ, ਪਰ ਜੇ ਆਪਣੇ ਨਾਲ ਆ ਕੇ ਨਹੀਂ ਮੋਢੇ ਨਾਲ ਮੋਢਾ ਲਾ ਕੇ ਖੜਦਾ, ਤੁਹਾਨੂੰ ਲੱਗਦਾ ਵਰਕ ਕਰੂਗੀ?
ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਮੇਰਾ ਵਰਕ ਪਰਮਿਟ 23 ਦੇ ਵਿੱਚ ਐਕਸਪਾਇਰ ਹੁੰਦਾ ਸੀ ਦਸੰਬਰ ਮਹੀਨੇ 'ਚ। ਮੈਨੂੰ ਐਕਸਟੈਂਸ਼ਨ ਮਿਲਦੀ ਸੀ 1.5 ਸਾਲ ਦੀ।
ਮੇਰੀ ਉਹ ਕਿਸੇ ਕਾਰਨ ਰਿਫਿਊਜ਼ ਹੋ ਗਈ, ਬਟ ਜੇ ਅੱਜ ਵੀ ਮੈਂ ਦੇਖਾਂ ਤਾਂ ਮੈਨੂੰ ਇੱਕ ਵੀ ਡਰਾਅ ਹੀ ਨਹੀਂ ਆਇਆ। ਉਹ ਸਾਲ ਵੀ ਮੇਰਾ ਨਿਕਲਣ ਵਾਲਾ ਹੋ ਗਿਆ, ਪੀਆਰ ਤਾਂ ਮੈਂ ਫੇਰ ਵੀ ਨਾ ਹੋਇਆ। ਸੋ ਗੌਰਮੈਂਟ ਹੀ ਜਾਣ ਕੇ ਧੱਕਾ ਕਰ ਰਹੀ ਹੈ ਵੀ ਜਿਹੜੇ ਬੱਚੇ ਡਿਜ਼ਰਵਿੰਗ ਨੇ ਉਹਨਾਂ ਨੂੰ ਵੀ ਨਹੀਂ ਪੀਆਰ ਕਰ ਰਹੀ।
ਕਿਉਂਕਿ ਜੇ ਡਰਾਅ ਦੀ ਆਪਾਂ ਗੱਲ ਕੀਤੀ ਹੈ ਵੀ ਡਰਾਅ ਮੇਰੇ ਖਿਆਲ 500 ਪਲੱਸ ਆਉਂਦਾ ਵਾ, ਤੇ ਜਿਹੜੇ ਬੱਚੇ ਮੇਰੇ ਖਿਆਲ ਐਲੀਜੀਬਲ ਜਿਹੜਾ ਤੁਹਾਡਾ ਜੇ ਆਪਾਂ ਕੱਢੀਏ ਪੁਆਇੰਟ, ਉਹ 450, 470 ਦੇ ਵਿੱਚ ਸ਼ਾਇਦ ਬਣਦੇ ਆ।
ਉਹ ਹਾਂਜੀ,
ਇਦਾਂ ਦੀ ਫਿਰ ਪਾਲਿਸੀ ਅੱਗੇ ਜਿਵੇਂ ਇਹਨਾਂ ਨੇ ਜਦੋਂ ਇਹਨਾਂ ਦੀ ਕਹਿ ਦਈਏ ਗਵਰਨਮੈਂਟ ਦੀ ਮਰਜ਼ੀ ਤੋਂ 17 ਤੇ ਵੀ ਪੱਕੇ ਕੀਤੇ ਇਹਨਾਂ ਨੇ ਕੋਵਿਡ ਦੇ ਦੌਰਾਨ।
ਬਿਲਕੁਲ 75, ਹਾਂਜੀ।
ਤੇ ਹਾਂ, ਤੇ ਇਹ ਫਿਰ ਸਿਸਟਮ ਆ ਜਿਹੜਾ, ਕਿਉਂਕਿ ਤੁਸੀਂ ਦੇਖੋ ਪੜ੍ਹੇ ਲਿਖੇ ਹੋ, ਸਿਸਟਮ ਨੂੰ ਸਮਝਦੇ ਹੋ, ਤੁਹਾਨੂੰ ਕੀ ਲੱਗਦਾ ਵੀ ਗਵਰਨਮੈਂਟ ਕਿਉਂ ਨਹੀਂ ਇਹ ਡਾਊਨ ਲਿਆ ਰਹੀ ਹੈ, ਜਿਹੜਾ ਸਕੋਰ ਰੇਟ ਆ ਕਿਉਂ ਉੱਪਰ ਹੀ ਉੱਪਰ ਜਾ ਰਿਹਾ?
ਸੋ ਕੋਵਿਡ ਨੇ ਜੋ ਆਪਣੇ ਮੁਲਕਾਂ ਨੂੰ ਹਿਲਾਇਆ, ਕੈਨੇਡਾ ਰਿਸੈਸ਼ਨ ਅਨਾਉਂਸ ਨਹੀਂ ਕਰਨਾ ਚਾਹੁੰਦਾ, ਬਟ ਇੱਥੇ ਰਿਸੈਸ਼ਨ ਚੱਲ ਰਿਹਾ ਆ ਵੱਡੇ ਲੈਵਲ ਤੇ। ਇਹਨਾਂ ਨੇ ਉਦੋਂ 22-23 ਦੇ ਵਿੱਚ ਇੰਨਾ ਬੱਚਾ ਕਿਉਂ ਬੁਲਾਇਆ? ਤਾਂ ਕਿ ਉਹਨਾਂ ਤੋਂ ਪੈਸੇ ਲੈ ਕੇ ਅਸੀਂ ਇੱਥੇ ਦੀ ਇਕਨੋਮੀ ਨੂੰ ਚਲਾ ਸਕੀਏ। ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਸਾਰਾ ਪੈਸਾ ਤਾਂ ਅਸੀਂ ਲੈ ਲਿਆ ਉਹਨਾਂ ਤੋਂ, ਵੀ ਹੁਣ ਸਾਨੂੰ ਲੋੜ ਨਹੀਂ ਹੈਗੀ, ਸਾਡੇ ਬੱਚੇ ਤਾਂ ਇੱਥੇ ਕੈਨੇਡਾ ਵਾਲੇ ਵਿਹਲੇ ਬੈਠੇ ਨੇ, ਜਦ ਕਿ ਅਸੀਂ ਵੀ ਨਾਲ ਵਿਹਲੇ ਬੈਠੇ ਆ। ਉਹ ਇਹ ਨਹੀਂ ਦੱਸ ਰਹੇ, ਉਹ ਸਿਰਫ ਕੈਨੇਡੀਅਨਸ ਦੀਆਂ ਵੋਟਾਂ ਲੈਣ ਲਈ ਕਹਿ ਰਹੇ ਨੇ ਵੀ ਸਾਡੇ ਕੈਨੇਡਾ ਦੇ ਜਵਾਕ ਵਿਹਲੇ ਬੈਠੇ ਨੇ।
ਮਤਲਬ ਤੁਹਾਡੇ ਤੋਂ ਥੋਪ ਰਹੇ ਇੱਕ ਤਰ੍ਹਾਂ ਦਾ ਹੈ।
ਬਿਲਕੁਲ ਥੋਪ ਰਹੇ ਨੇ ਸਰ। ਇਹ ਸਿਰਫ ਇੱਕ ਏਜੰਡਾ ਕ੍ਰੀਏਟ ਕੀਤਾ ਗਿਆ ਵੀ ਕੈਨੇਡੀਅਨਸ ਅਲੱਗ ਹੋ ਜਾਣ, ਡਿਵਾਈਡ ਐਂਡ ਰੂਲ ਵਾਲੀ ਪਾਲਿਸੀ ਹੈ ਵੀ ਅਸੀਂ ਦੁਬਾਰਾ ਸਟੈਂਡ ਹੋ ਜਾਂਗੇ ਇੰਨੇ ਟਾਈਮ 'ਚ ਤੇ ਇਹ ਇੱਥੇ ਚਲੇ ਜਾਣ ਤੇ ਅਸੀਂ ਵਾਪਸ ਫੇਰ ਤੋਂ ਇਮੀਗ੍ਰੇਸ਼ਨ ਕਰਾਂਗੇ ਉਰੇ।
ਤੇ ਜਦੋਂ ਤੁਸੀਂ ਇੰਡੀਆ ਤੋਂ ਚੱਲਣ ਲੱਗੇ ਸੀ, ਜਿਹੜੀ ਫੀਸ ਭਰੀ ਹੈ ਉਹ ਕੁਝ ਵੇਚ ਕੇ ਭਰੀ ਸੀ ਕਿ ਪੇਰੈਂਟਸ ਕੋਲੇ ਸੀਗਾ ਕਿ ਕੋਈ ਜ਼ਮੀਨ ਜਾਇਦਾਦ? ਮੋਸਟਲੀ ਆਪਾਂ ਕੋਈ ਨਾ ਕੋਈ ਵੇਚਦੇ ਹੀ ਆ ਜਾਂ ਕੋਈ ਮਾੜਾ ਮੋਟਾ ਸੇਵਿੰਗ ਕੀਤੀ ਹੁੰਦੀ ਹੈ ਵੀ ਚਲੋ ਬੱਚੇ ਦੇ ਚੰਗੇ ਭਵਿੱਖ ਲਈ ਆਪਾਂ ਦੇ ਦਈਏ। ਤੁਸੀਂ ਕਿੱਦਾਂ ਇਹ ਫਿਰ ਕੀਤਾ ਸੀ?
ਸੋ ਦੇਖੋ, ਇਹ ਤੁਹਾਡੀ ਗੱਲ ਬਿਲਕੁਲ ਸੱਚੀ ਹੈ ਵੀ ਹਰ ਪੇਰੈਂਟ ਵੱਖਰਾ ਹੁੰਦਾ, ਉਹਦੀ ਹਰ ਕਿਸੇ ਦੀ ਆਪਣੀ ਮਜਬੂਰੀ ਹੈ। ਮੇਰੇ ਠੀਕ ਸੀ, ਉਹਨਾਂ ਨੇ ਮੈਨੂੰ ਸਪੋਰਟ ਕਰਤਾ, ਬਟ ਇਹਦਾ ਮਤਲਬ ਇਹ ਨਹੀਂ ਵੀ ਹੁਣ ਮੈਂ ਉਹਨਾਂ ਕੋਲੇ ਜਾ ਕੇ ਫੇਰ ਬੋਝ ਬਣ ਜਾਂ। ਉੱਥੇ ਕੁਝ ਹੈ ਨਹੀਂ ਸੀ ਤਾਂ ਉਹਨਾਂ ਨੇ ਸਾਡੇ ਬੈਟਰ ਫਿਊਚਰ ਦੇ ਲਈ ਸਾਨੂੰ ਉਰੇ ਭੇਜਿਆ ਸੀ। ਉਹਨਾਂ ਨੇ ਆਪਣਾ ਢਿੱਡ ਪੇਟ ਬੰਨ੍ਹ ਕੇ ਕਮਾਈਆਂ ਜੋ ਕੀਤੀਆਂ ਉਹ ਸਾਡੇ ਤੇ ਸਾਰੀਆਂ ਲਾਈਆਂ ਵੀ ਇਹਨਾਂ ਦਾ ਕੁਝ ਫਿਊਚਰ ਬਣ ਜਾਵੇ। ਤੇ ਇੱਥੇ ਆ ਕੇ ਜਦੋਂ ਇਹ ਸਰਕਾਰ ਚਾਹੁੰਦੀ ਸੀ ਵੀ ਆ ਜਾਣ, ਮੈਂ ਮੈਡੀਕਲ ਦਾ ਸਟੂਡੈਂਟ ਸੀ, ਮੈਂ ਮੈਡੀਕਲ ਦੇ ਕੋਰਸ ਦੇ ਲਈ ਟਰਾਈ ਕੀਤਾ ਵੀ ਮੈਨੂੰ ਮੈਡੀਕਲ ਦਾ ਕੋਰਸ ਮਿਲ ਜਾਵੇ ਮੇਰੀ ਸਟੱਡੀ ਦੇ ਰਿਲੇਟਡ, ਉਹ ਕੋਰਸ ਨਹੀਂ ਮਿਲਦਾ ਸਰ। ਇੱਥੇ ਪੜ੍ਹਾਈਆਂ ਵੇਚੀਆਂ ਜਾਂਦੀਆਂ ਨੇ, ਬੇਕਾਰ ਤੋਂ ਬੇਕਾਰ ਕੋਰਸ ਦਿੱਤੇ ਜਾਂਦੇ ਨੇ, ਬਟ ਸੋਚ ਉਦੋਂ ਇਹੋ ਜਿਹੀ ਬਣੀ ਹੁੰਦੀ ਹੈ ਵੀ ਇੱਕ ਵਾਰ ਚੱਲ ਜਾਓ, ਤੁਹਾਡਾ ਫਿਊਚਰ ਆਪੇ ਵਧੀਆ ਹੋ ਜਾਣਾ, ਕਿਉਂਕਿ ਕੈਨੇਡਾ ਇਹ ਡ੍ਰੀਮ ਦਿਖਾਉਂਦਾ ਆ ਤੇ ਅੱਜ ਇਹ ਉਸ ਡ੍ਰੀਮ ਤੋਂ ਮੁੱਕਰ ਰਹੇ ਨੇ।
ਪਰ ਜੇ ਆਪਾਂ ਗੱਲ ਤੁਹਾਡੀ ਮੈਂ ਕਰਦਾ ਵੀ ਜਿਵੇਂ ਤੁਸੀਂ ਕਹਿ ਤਾ ਵੀ 20-25 ਦਿਨ ਰਹਿ ਗਏ, ਚਲੋ ਪ੍ਰਮਾਤਮਾ ਤੁਹਾਡਾ ਸਾਰਾ ਕੁਝ ਠੀਕ ਕਰ ਦੇ, ਤੁਹਾਡੇ ਸਾਰੇ ਬੱਚਿਆਂ ਦੇ ਠੀਕ ਹੋ ਜੇ, ਅਸੀਂ ਤਾਂ ਇਹ ਕਹਿੰਦੇ ਆ। ਪਰ ਐਨੀ ਹਾਊ 1% ਨਹੀਂ ਹੁੰਦਾ ਫੇਰ?
ਫਿਰ ਕਰ ਹੀ ਨਹੀਂ ਸਕਦੇ। ਬਾਕੀ ਅਸੀਂ ਆਪਣੀ ਜਿਹੜੀ ਮੁਹਿੰਮ ਹੈ, ਇਹਦੇ 'ਚ ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਇਹੀ ਵੱਧ ਤੋਂ ਵੱਧ ਹੰਗਾਰਾ ਲੈ ਜਾਵੇ, ਵੱਧ ਤੋਂ ਵੱਧ ਲੋਕ ਆ ਜਾਣ, ਵੱਧ ਤੋਂ ਵੱਧ ਕਮਿਊਨਿਟੀ ਆ ਜਾਏ ਤੇ ਉਹ ਐਮਪੀ ਐਮਪੀਪੀਜ਼ ਨੂੰ ਕਹੇ ਵੀ ਜੇ ਸਾਡੇ ਬੱਚੇ ਜਾਂਦੇ ਨੇ ਤਾਂ ਅਸੀਂ ਇੱਥੇ ਤੁਹਾਨੂੰ ਵੋਟਾਂ ਨਹੀਂ ਦੇਣੀਆਂ, ਵੀ ਅਸੀਂ ਤੁਹਾਨੂੰ ਸਪੋਰਟ ਨਹੀਂ ਕਰਨਾ। ਸਾਰੀ ਗਵਰਨਮੈਂਟ ਡਿੱਗਣੀ ਚਾਹੀਦੀ ਹੈ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਗਵਰਨਮੈਂਟਾਂ ਨੂੰ।
ਮਤਲਬ ਮੇਨ ਏਜੰਡਾ ਇਸ ਵੇਲੇ ਤੁਹਾਡਾ ਇਹ ਹੈ ਵੀ ਤੁਸੀਂ ਇਹ ਬਲੇਮ ਨਹੀਂ ਕਰ ਰਹੇ ਵੀ ਸਾਨੂੰ ਕਿਉਂ ਨਹੀਂ ਰੱਖ ਰਹੇ, ਤੁਸੀਂ ਇਹ ਕਹਿੰਦੇ ਹੋ ਵੀ ਲੋਕਾਂ ਤੱਕ ਉਹਨਾਂ ਦੀਆਂ ਪਾਲਿਸੀਆਂ ਪਹੁੰਚਣ ਵੀ ਤੁਹਾਡੇ ਨਾਲ ਧੱਕਾ ਹੋਇਆ, ਕੱਲ੍ਹ ਨੂੰ ਉਹਨਾਂ ਨਾਲ ਨਾ ਹੋ ਸਕੇ।
ਬਿਲਕੁਲ, ਜੇ ਅਸੀਂ ਅੱਜ ਬਰਾਊਨ ਆ ਜੀ, ਉਹ ਵੀ ਉਹੀ ਨੇ, ਇਕੱਠੇ ਹੀ ਆ ਆਪਾਂ, ਕੋਈ ਅਲੱਗ ਨਹੀਂ ਹੈਗੇ, ਸਾਰੇ ਸੇਮ ਕਮਿਊਨਿਟੀ ਦੇ ਬੰਦੇ ਆ। It's not ਕਿ ਇਕੱਲੀ ਮੈਂ ਪੰਜਾਬੀ ਕਮਿਊਨਿਟੀ ਦੀ ਗੱਲ ਕਰਦਾ, it's everyone, every immigrant who came here, ਉਹਨਾਂ ਸਾਰਿਆਂ ਦੀ ਗੱਲ ਕਰਦਾ।
ਧੰਨਵਾਦ ਬਾਈ।
ਧੰਨਵਾਦ।
ਕੀ ਨਾਮ ਆ ਵੀਰ?
ਨਾਂ ਜੀ ਵਿਸ਼ਨੂੰ।
ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਸਰ, ਮੈਨੂੰ ਹੋ ਗਿਆ ਆਲਮੋਸਟ ਤਕਰੀਬਨ 2019 ਦੇ ਵਿੱਚ ਆਏ ਸੀਗੇ ਸਟਾਰਟਿੰਗ 'ਚ।
ਮਤਲਬ 5 ਸਾਲ ਹੋ ਗਏ?
ਹਾਂਜੀ, ਹੋ ਗਏ ਜੀ।
ਤੇ ਤੁਹਾਡਾ ਕਿੰਨਾ ਰਹਿ ਗਿਆ ਵਰਕ ਪਰਮਿਟ?
ਭਾਜੀ, ਮੇਰਾ ਥੋੜਾ ਹੀ ਰਹਿ ਗਿਆ ਵਰਕ ਪਰਮਿਟ ਤੇ ਬਸ ਹੁਣ ਆਪਣੀ ਸਟਰਗਲ ਚੱਲ ਰਹੀ ਹੈ, ਪ੍ਰੋਟੈਸਟ ਚੱਲ ਰਹੀ ਹੈ। ਗੱਲ ਇਹ ਵੀ ਨਹੀਂ ਹੈਗੀ ਕਿ ਅਸੀਂ ਜਦੋਂ ਦੇ ਆਏ ਆ, ਸਾਨੂੰ ਵਰਕ ਪਰਮਿਟ ਮਿਲਿਆ, ਅਸੀਂ ਕੁਝ ਕੀਤਾ ਨਹੀਂ। ਅਸੀਂ ਆਪਣੇ ਵੱਲੋਂ ਜੋ ਸਰਕਾਰ ਦੀਆਂ ਨੀਤੀਆਂ ਸੀਗੀਆਂ, ਜਿਹੜੇ ਪਾਥਵੇ ਟੂ ਪੀਆਰ ਅਸੀਂ ਕਹਿ ਦਿੰਦੇ ਆ, ਉਹ ਸਰਕਾਰੀ ਵੈਬਸਾਈਟ ਤੇ, ਅਫੀਸ਼ੀਅਲ ਵੈਬਸਾਈਟ ਦੇ ਉੱਤੇ ਲਿਖੀਆਂ ਹੋਈਆਂ ਨੇ, ਜਿਹੜੀ ਕਿ ਪੰਜ ਤਰੀਕੇ ਦੇ ਹੈਗੇ ਨੇ। ਇੱਕ ਹੈਗੀ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ, ਇੱਕ ਹੈਗਾ ਜੀ ਐਕਸਪ੍ਰੈਸ ਐਂਟਰੀ, ਇੱਕ ਹੈਗਾ ਜੀ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਤੇ ਇੱਕ ਹੈਗਾ ਜੀ ਆਰਐਨਆਈਪੀ। ਦੇਖੋ, ਹੋ ਕੀ ਰਿਹਾ ਆ ਵੀ ਅਸੀਂ ਆਲਰੇਡੀ ਆਪਣੀਆਂ ਫਾਈਲਾਂ ਲਾਈਆਂ ਹੋਈਆਂ, ਅਸੀਂ ਆਲਰੇਡੀ ਐਕਸਪੀਰੀਅੰਸ ਲੈ ਕੇ ਬੈਠੇ ਆ। ਸਰਕਾਰ ਨੇ ਕੀ ਹੋ ਰਿਹਾ ਸੀ ਕਿ ਪਿਛਲੇ 1, 1.5, 2 ਸਾਲ ਤੋਂ ਬਹੁਤ ਜ਼ਿਆਦਾ ਸਰਕਾਰ ਰੂਲ ਚੇਂਜ ਕਰ ਰਹੀ ਸੀ। ਉਹਦੇ ਨਾਲ ਹੋ ਕੀ ਰਿਹਾ ਸੀ ਵੀ ਕਈ ਨਿਕਲ ਜਾਂਦੇ ਸੀ, ਕਈ ਵਿਚਾਰੇ ਰਹਿ ਜਾਂਦੇ ਸੀ। ਐਂਡ ਇਹ ਰੂਲ ਇਸ ਤਰੀਕੇ ਨਾਲ ਚੇਂਜ ਹੋ ਰਹੇ ਸੀ ਵੀ ਜਿਹਦੇ ਕੋਲ ਜ਼ਿਆਦਾ ਐਕਸਪੀਰੀਅੰਸ ਆ, ਕਈ ਵਾਰੀ ਉਹਨੂੰ ਸਟਰਗਲ ਕਰਨਾ ਪੈ ਰਿਹਾ ਪੀਆਰ ਲਈ, ਤੇ ਜਿਹਦੇ ਕੋਲ ਘੱਟ ਐਕਸਪੀਰੀਅੰਸ ਆ ਜਾਂ ਜਿਹਨੇ ਕਦੀ ਕੈਨੇਡਾ 'ਚ ਐਕਸਪੀਰੀਅੰਸ ਹੀ ਨਹੀਂ ਲਿੱਤਾ, ਉਹ ਵੀ ਟੀਆਰ ਟੂ ਪੀਆਰ ਦੇ ਵਿੱਚ ਪੀਆਰ ਹੋ ਰਿਹਾ। ਸੋ ਪ੍ਰੋਬਲਮ ਇਹ ਆ ਕਿ ਸਰਕਾਰ ਨੇ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਕੀਤੀਆਂ, ਹੁਣ ਉਹਨੂੰ ਸਹੀ ਤਾਂ ਕਰ ਰਹੀ ਆ, ਲੇਕਿਨ ਉਹਦੇ ਨਾਲ ਸਾਡਾ ਕੁਝ ਨਹੀਂ ਸੋਚ ਰਹੀ। ਜੇ ਸਾਨੂੰ ਇੱਕ ਐਕਸਟੈਂਸ਼ਨ ਮਿਲ ਜੇ, ਸਾਨੂੰ ਥੋੜਾ ਸਮਾਂ ਹੋਰ ਮਿਲ ਜੇ, ਅਸੀਂ ਕੋਈ ਹੋਰ ਪਾਥਵੇ ਲੱਭ ਕੇ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਲੈ ਸਕਦੇ ਹਾਂ। ਅਸੀਂ ਉਹ ਨਹੀਂ ਹੈਗੇ ਵੀ ਜਿਹੜੇ ਵੀਜ਼ੇ ਤੇ ਆਏ ਆ ਤੇ ਬਸ ਇੱਥੇ ਰਹਿ ਕੇ ਬਹਿ ਕੇ ਰਹਿ ਗਏ। ਅਸੀਂ ਕੰਮ ਆਲਰੇਡੀ ਕੀਤਾ ਆ, ਅਸੀਂ ਅਪਲਾਈ ਕੀਤੀਆਂ, ਅਸੀਂ ਕੁਆਲੀਫਾਈਡ ਆ, ਅਸੀਂ ਰੈਜ਼ੀਡੈਂਸੀ ਦੀ ਫਾਈਲਾਂ ਵੀ ਲਾਈਆਂ। ਸਾਡੀਆਂ ਨਾ ਸਰਕਾਰ ਫਾਈਲਾਂ ਚੁੱਕ ਰਹੀ ਆ, ਨਾ ਸਾਨੂੰ ਡਰਾਅ ਦਿੱਤੇ ਜਾ ਰਹੇ ਨੇ, ਨਾ ਸਾਨੂੰ ਐਕਸਟੈਂਸ਼ਨ ਦਿੱਤੀ ਜਾ ਰਹੀ ਆ। ਹੋਣਾ ਕੀ ਹੈ, ਐਂਡ ਆਫ ਦਾ ਡੇ ਤੁਹਾਨੂੰ ਕੋਈ ਐਲਐਮਆਈਏ ਬੇਸਡ ਜਾਂ ਐਲਐਮਆਈਏ ਐਗਜ਼ੈਂਪਟ ਵਰਕ ਪਰਮਿਟ ਲੈਣਾ ਪੈਣਾ, ਉਹ ਬਿਨਾਂ ਪੈਸੇ ਦਿੱਤੇ ਕੋਈ ਤੁਹਾਨੂੰ ਦਿੰਦਾ ਨਹੀਂ।
ਨਹੀਂ, ਪਰ ਤੁਹਾਨੂੰ ਕੀ ਲੱਗਦਾ ਵੀ ਇਹ ਫਿਰ ਜਾਣਬੁੱਝ ਕੇ ਧੱਕਾ ਕਰ ਰਹੇ ਜੀ?
ਜੀ, ਮੈਨੂੰ ਐ ਲੱਗਦਾ ਵਾ ਕਿ ਜਿੱਥੇ ਤੱਕ ਦੇਖੋ ਜੀ, ਪਹਿਲਾਂ ਤਾਂ ਸਾਨੂੰ ਲੱਗਦਾ ਸੀ ਕਿ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਆ, ਉਹ ਬਿਨਾਂ ਕੰਸਲਟੇਸ਼ਨ ਦੇ ਹੋ ਰਹੀਆਂ, ਵੀ ਜੋ ਉਹਨਾਂ ਨੂੰ ਲੱਗ ਰਿਹਾ ਉਹ ਕਰ ਰਹੇ ਨੇ ਵਿਦਆਊਟ ਇਵਨ ਆਸਕਿੰਗ। ਹੁਣ ਸਾਨੂੰ ਲੱਗ ਰਿਹਾ ਹੈ ਕਿ ਇਹ ਗੱਲ ਸੱਚ ਹੈ। ਕਈ ਐਮਪੀਜ਼ ਨੂੰ ਅਸੀਂ ਮਿਲੇ ਆ ਐਂਡ ਉਹਨਾਂ ਨੇ ਸਾਨੂੰ ਇੱਕ ਕਲੀਅਰ ਇੰਡੀਕੇਸ਼ਨ ਦਿੱਤੀ ਹੈ ਕਿ ਇਲੈਕਸ਼ਨ ਆ ਰਹੇ ਨੇ, ਸਾਨੂੰ ਪਤਾ ਤੁਸੀਂ ਸਹੀ ਹੋ, ਲੇਕਿਨ ਅਸੀਂ ਕੁਝ ਕਰ ਨਹੀਂ ਸਕਦੇ, ਸਾਡੇ ਹੱਥ ਬੰਨੇ ਹੋਏ ਆ। ਸੋ ਦੇਖਿਆ ਜਾਵੇ ਤਾਂ ਇੱਕ ਹਿਸਾਬ ਨਾਲ ਇਹ ਹੁਣ ਜਾਣ ਬੁੱਝ ਕੇ ਕੀਤਾ ਜਾ ਰਿਹਾ।
ਪਰ ਜੇ ਤੁਹਾਨੂੰ ਲੱਗਦਾ ਵੀ ਪਹਿਲਾਂ ਵੀ ਧਰਨਾ ਲੱਗਿਆ ਸੀ, ਚਲੋ ਉਦੋਂ ਵਿਸ਼ਾ ਵੱਖਰਾ ਸੀ, ਪਰ ਉਹਦੇ ਬਾਅਦ ਚੋਂ ਵੀ ਟਾਈਮ ਟੂ ਟਾਈਮ ਆ, ਪਰ ਜਿਹੜੇ ਇੱਥੋਂ ਦੇ ਲੋਕਲ ਵਸਨੀਕ ਆ, ਉਹ ਕਿਤੇ ਨਾ ਕਿਤੇ ਹੁਣ ਇਹ ਕਹਿ ਰਿਹਾ ਵੀ ਇੱਕ ਤਾਂ ਸਾਡੀਆਂ ਜੌਬਾਂ ਹਨਾ ਲੈ ਰਹੇ ਹੋ, ਦੂਜਾ ਅਗਲਾ ਕਹਿੰਦਾ ਵੀ ਇਹ ਤੀਜੇ ਕੁ ਦਿਨ ਬਹਿ ਜਾਂਦੇ ਆ, ਚਾਹੇ ਉਹ ਏਸ਼ੀਅਨ ਕਮਿਊਨਿਟੀ ਹੋਵੇ, ਚਾਹੇ ਕੋਈ ਵੀ ਹੋਵੇ, ਕੈਨੇਡੀਅਨ ਕਮਿਊਨਿਟੀ ਹੋਵੇ, ਹਰ ਇੱਕ ਦੀ ਸੋਚ ਇਦਾਂ ਦੀ ਬਣਦੀ ਜਾ ਰਹੀ ਹੈ। ਤੁਸੀਂ ਉਹਦੇ ਬਾਰੇ ਕੀ ਸੋਚਦੇ?
ਸਰ ਦੇਖੋ, ਲੋਕਾਂ ਦਾ ਇੱਕ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਿੱਥੇ ਲੋਕੀ ਐਕਚੁਅਲ ਪੈਸਾ ਕਮਾਉਣ ਆਉਂਦੇ, ਆਪਣੀ ਲਾਈਫ ਨੂੰ ਬੈਟਰ ਕਰਨ ਆਉਂਦੇ, ਤੁਸੀਂ ਦੇਖੋ ਵੀ ਸਾਨੂੰ ਇੱਥੇ ਧਰਨੇ ਲਾਣੇ ਪੈ ਰਹੇ ਆ। ਕਿਸੇ ਨੂੰ ਕੋਈ ਸ਼ੌਂਕ ਨਹੀਂ ਹੁੰਦਾ ਧਰਨੇ ਲਾਉਣ ਦਾ। ਇਹਦਾ ਮਤਲਬ ਇਹ ਆ, ਜਦੋਂ ਵੱਖ-ਵੱਖ ਐਥਨੀਸਿਟੀ, ਰੇਸ ਦੇ ਲੋਕ, ਬੈਕਗ੍ਰਾਉਂਡ ਦੇ ਲੋਕ ਧਰਨਾ ਲਾ ਰਹੇ, ਇਹਦਾ ਮਤਲਬ ਕਿ ਸਾਡੇ ਆਪਣੇ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਫਲਾਜ਼ ਨੇ। ਰਾਦਰ ਦੇਨ ਕਿ ਅਸੀਂ ਆਪਣੇ ਸਿਸਟਮ ਨੂੰ ਸਹੀ ਕਰੀਏ, ਅਸੀਂ ਜਿਹੜੀ ਇੱਥੇ ਹੋ ਰਹੀ LMIA ਦੀ ਐਕਸਪਲੋਇਟੇਸ਼ਨ ਜਾਂ ਜਿਹੜੀ ਹੋ ਰਹੀ ਕਰਪਸ਼ਨ ਆ, ਅਸੀਂ ਉਹਨੂੰ ਨਹੀਂ ਰੋਕਣਾ ਚਾਹ ਰਹੇ। ਅਸੀਂ ਲੋਕਾਂ ਦਾ ਬਲੇਮ ਲੋਕਾਂ ਤੇ ਹੀ ਸਿੱਟ ਰਹੇ ਹਾਂ ਵੀ ਤੁਸੀਂ ਇਹਦੇ ਕਿਉਂ ਆਏ ਜੀ, ਤੁਸੀਂ ਐਕਸਪਲੋਇਟ ਹੋ ਰਹੇ, ਤੁਸੀਂ ਨਾ ਆਉਂਦੇ ਜੀ। ਜਾਣੀ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰ ਰਹੇ, ਅਸੀਂ ਆਪਣੀਆਂ ਪਾਲਿਸੀਆਂ ਜਿਹੜੀਆਂ ਉਹਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਨਹੀਂ ਕਰ ਰਹੇ। ਅਸੀਂ ਜਿਹੜੇ CBSA officer ਆ ਜਾਂ ਜਿਹੜੇ ਪੁਲਿਸ ਆਫੀਸਰ ਆ, ਜਿਹੜੀਆਂ ਡਿਪਾਰਟਮੈਂਟਸ ਆ ਜਿਹੜੀਆਂ ਇਹ ਚੀਜ਼ਾਂ ਇਸ਼ੂ ਕਰਦੀਆਂ, ਅਸੀਂ ਉਹਨਾਂ ਨੂੰ ਵੀ ਕੋਈ ਪ੍ਰੋਵੀਜ਼ਨ ਨਹੀਂ ਦੇ ਰਹੇ, ਕੋਈ ਕ੍ਰਾਸ ਚੈਕਿੰਗ ਨਹੀਂ ਹੋ ਰਹੀ, ਓਪਨਲੀ ਕਰਪਸ਼ਨ ਹੋ ਰਹੀ ਹੈ। ਸਰਕਾਰ ਇਹਦੇ ਤੇ ਯੂ ਟਰਨ ਮਾਰ ਰਹੀ ਹੈ, ਨਾ ਉਹ ਇਹਦੇ ਉੱਤੇ ਗੱਲ ਕਰਦੀ। ਅਸੀਂ ਕਿੰਨੇ ਵਾਰੀ ਉਹਨਾਂ ਨੂੰ ਲੈਟਰਾਂ, ਈਮੇਲਾਂ ਵੀ ਲਿਖ ਦਿੱਤੀਆਂ ਕਿ ਇਹ ਤੁਹਾਡੇ ਸਾਡੇ ਦੇਸ਼ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ, ਜਿਹਦੇ ਕਰਕੇ ਜਿਹੜਾ ਬੰਦਾ ਇਮਾਨਦਾਰੀ ਨਾਲ ਇੱਥੇ ਆ ਰਿਹਾ, ਉਹ ਸਫਰ ਕਰ ਰਿਹਾ। ਅੱਜ ਜਿੰਨਾ ਬੰਦਾ ਬੈਠਾ ਆ, ਉਹ ਇਮਾਨਦਾਰੀ ਦੇ ਨਾਲ ਆਪਣਾ ਐਕਸਪੀਰੀਅੰਸ ਲੈ ਕੇ ਬੈਠਾ ਹੈ। ਸਾਰਿਆਂ ਕੋਲ ਆਪਸ਼ਨ ਹੁੰਦੀ ਹੈ ਕਿ ਭਾਈ ਤੁਸੀਂ ਕਿਸੇ ਵਕੀਲ ਤੋਂ ਚੱਲ ਜਾਓ, ਉਹਨੂੰ 60-70 ਹਜ਼ਾਰ ਡਾਲਰ ਤੁਸੀਂ ਚੜ੍ਹਾ ਲਓ ਤੇ ਤੁਸੀਂ PR ਲੈ ਲਓ। ਲੇਕਿਨ ਮੈਂ ਪੁੱਛਣਾ ਚਾਹੁੰਦਾ ਸਾਡੀ ਆਪਦੀ ਕਮਿਊਨਿਟੀ ਨੂੰ ਤੇ ਗਵਰਨਮੈਂਟ ਨੂੰ, ਜੇ ਅਸੀਂ ਇਹ ਚੀਜ਼ ਕਰੀਏ, ਕੀ ਇਹ ਤੁਹਾਡੇ ਲਈ ਇਹ ਚੀਜ਼ ਫੇਅਰ ਹੋਏਗੀ?
ਪਰ ਉਹ ਤਾਂ ਕਹਿੰਦੇ ਵੀ ਇਹ ਤਾਂ ਪਿੱਛੋਂ ਜੀ ਘਪਲੇ ਕਰ ਕਰਕੇ ਬੈਂਡ ਲਏ ਹੋਏ ਆ ਇਹਨਾਂ ਨੇ, ਇਹਨਾਂ ਦੇ ਤਾਂ ਪੇਪਰ ਹੀ ਗਲਤ ਲੱਗਿਆ, ਇਹਨਾਂ ਦਾ ਦੁਬਾਰਾ ਆਈਲੈਟਸ ਲਾ ਕੇ ਕਰਵਾ ਕੇ ਦੇਖ ਲੈਣ ਤੋਂ ਕਿਸੇ ਤੋਂ ਦੋ ਬੈਂਡ ਨਹੀਂ ਲਏ ਹੋਣੇ। ਤੇ ਉਹ ਕਹਿੰਦੇ ਬਾਕੀ ਇਹ ਜਿਹੜੀਆਂ ਇਹ ਗੱਲਾਂ ਕਰਦੇ ਨੇ, ਸਿਰਫ ਇੱਕ ਗੱਲੋਂ ਕਰਦੇ ਆ ਵੀ ਜਦੋਂ ਤਾਂ ਹੁੱਲੜਬਾਜੀ ਕਰਨੀ ਹੁੰਦੀ ਆ, ਉਦੋਂ ਤਾਂ ਇਹਨਾਂ ਨੂੰ ਸਭ ਤੋਂ ਇਹ ਮੂਹਰੇ ਨੇ, ਪਰ ਜਦੋਂ ਇਦਾਂ ਦੇ ਕੰਮ ਹੁੰਦੇ ਆ, ਫਿਰ ਇਹ ਧਰਨੇ ਲਾ ਕੇ ਬਹਿ ਜਾਂਦੇ ਆ ਵੀ ਜੇ ਗਵਰਨਮੈਂਟ ਨੇ ਸੱਦਿਆ ਸੀ ਸੱਦਿਆ, ਉਹਨਾਂ ਨੇ ਕਿਤੇ ਲਿਖ ਕੇ ਨਹੀਂ ਦਿੱਤਾ ਸੀ ਵੀ ਅਸੀਂ ਰੱਖਣਾ।
ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਗਵਰਨਮੈਂਟ ਨੇ ਲਿਖ ਕੇ ਨਹੀਂ ਦਿੱਤਾ। ਇਹਦਾ ਤਰਕ ਇਹ ਹੁੰਦਾ ਆ, ਦੇਖੋ ਜੀ, ਜਿਹੜੇ ਬੰਦੇ SDS programme ਦੇ ਅੰਡਰ ਆਉਂਦੇ ਨੇ, ਇਹ ਕੈਨੇਡਾ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਲਿਖਿਆ ਹੋਇਆ ਕਿ you can get a post graduation work permit after you study. 3 ਸਾਲ ਦਾ ਸਾਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲਦਾ। ਡਿਊ ਟੂ ਕੋਵਿਡ ਬਹੁਤ ਸਾਰੀਆਂ ਚੀਜ਼ਾਂ ਉਥਲ ਪੁਥਲ ਹੋ ਗਈਆਂ। ਹੁਣ 2021, 22, 23 ਦੇ ਵਿੱਚ ਇਹਨਾਂ ਨੇ ਐਕਸਟੈਂਸ਼ਨਾਂ ਦਿੱਤੀਆਂ just to accommodate those people. Right now ਸਾਡੀਆਂ ਐਕਸਟੈਂਸ਼ਨਾਂ ਵੀ ਉਹਨਾਂ ਨੇ ਦੇ ਦੇਣੀਆਂ ਸੀ, ਲੇਕਿਨ ਇਲੈਕਸ਼ਨ ਕਰਕੇ ਉਹਨਾਂ ਨੇ ਇਹ ਆਪਣਾ ਯੂ ਟਰਨ ਲੈ ਲਿਆ, ਕਿਉਂਕਿ ਉਹਨਾਂ ਨੇ ਇੱਕ ਨੈਗੇਟਿਵ ਸੈਂਟੀਮੈਂਟ ਕ੍ਰੀਏਟ ਕੀਤਾ ਗਿਆ, ਇੱਕ ਰੇਸਿਜ਼ਮ ਵਾਲਾ ਸੈਂਟੀਮੈਂਟ ਲੈ ਕੇ ਆਇਆ ਗਿਆ, ਇੱਕ ਦੋ ਧੜਾਂ ਨੂੰ ਅੱਡ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਨਿਊ ਕਮਰ ਵਰਸਿਸ ਓਲਡ ਕਮਰ ਜਾਂ ਨਿਊ ਕਮਰ ਵਰਸਿਸ ਕੈਨੇਡੀਅਨ, ਜਿਹਦੇ ਕਰਕੇ ਸਾਨੂੰ ਇਹ ਸਭ ਚੀਜ਼ਾਂ ਝੇਲਣੀਆਂ ਪੈ ਰਹੀਆਂ। ਸਰਕਾਰਾਂ, ਲਿਬਰਲ ਸਰਕਾਰ ਜਿਹੜੀ ਹੈ, ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੈ ਕਿ ਯਾਰ ਤੁਹਾਡੇ ਨਾਲ ਗਲਤ ਹੋ ਰਿਹਾ ਹੈ, ਲੇਕਿਨ ਉਹ ਪਾਵਰ ਦੇ ਵਿੱਚ ਹੋਣ ਦੇ ਬਾਵਜੂਦ ਬੇਬਸ ਮਹਿਸੂਸ ਕਰ ਰਹੇ ਨੇ, ਜਸਟ because ਉਹ ਕਹਿ ਰਹੇ ਨੇ ਕਿ ਵੋਟਾਂ ਆ ਰਹੀਆਂ ਤੇ ਲੋਕਾਂ ਦਾ ਸੈਂਟੀਮੈਂਟ ਹੋਰ ਹੋ ਗਿਆ। ਤੁਸੀਂ ਰੀਸੈਂਟਲੀ ਦੇਖਿਆ, ਹੈਲੀਫੈਕਸ ਦੇ ਵਿੱਚ ਸਾਡੇ ਆਨਰੇਬਲ ਮਿਨਿਸਟਰ ਜਸਟਿਨ ਟਰੂਡੋ ਸਾਹਿਬ ਨੇ, ਖੁਦ ਦੀ ਗਵਰਨਮੈਂਟ ਨੇ ਇਹ ਚੀਜ਼ਾਂ ਅੱਜ ਤੋਂ 3 ਸਾਲ ਪਹਿਲਾਂ, 4 ਸਾਲ ਪਹਿਲਾਂ ਦੱਸ ਦਿੱਤੀਆਂ ਸੀ ਵੀ ਅਸੀਂ ਹਰ ਸਾਲ ਇੰਨੇ ਲੱਖ ਬੰਦਾ ਪੱਕਾ ਕਰਨਾ, ਇੰਨੇ ਲੱਖ ਬੰਦਾ ਪੱਕਾ ਕਰਨਾ। ਪਿਛਲੇ ਹਫਤੇ ਜਿਹੜੀ ਇੰਟਰਵਿਊ ਆਉਂਦੀ ਆ, ਉਹ ਕਹਿੰਦੇ ਆ ਵੀ ਅਸੀਂ ਤਾਂ ਜੀ ਆਪਣਾ ਹੁਣ ਪੀਆਰ ਦਾ ਕੋਟਾ ਵਾਪਸ ਲੈ ਰਹੇ ਆ। ਜਾਣੀ ਜਦੋਂ ਲੋਕਾਂ ਨੂੰ ਤੁਸੀਂ ਸੱਦ ਲਿਆ, ਜਦੋਂ ਵਿਆਹ ਦਾ ਰਿਸ਼ਤਾ ਹੋ ਗਿਆ, ਜਦੋਂ ਹੁਣ ਵਿਆਹ ਹੋਣ ਵਾਲਾ ਤੇ ਤੁਸੀਂ ਉਦੋਂ ਰਿਸ਼ਤਾ ਤੋੜ ਰਹੇ ਹੋ। ਠੀਕ ਹੈ ਜੀ। ਇਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ, ਜਿਹੜੇ ਇਮਾਨਦਾਰੀ ਨਾਲ ਆਏ ਨੇ, ਜਿਨ੍ਹਾਂ ਨੇ ਇੰਨਾ ਇੰਨਾ ਐਕਸਪੀਰੀਅੰਸ ਲਿਆ, ਪੈਸਾ ਲਾਇਆ, ਇਸ ਹੋਪ ਦੇ ਵਿੱਚ ਵੀ ਠੀਕ ਹੈ ਜੀ, ਇੱਕ ਦਿਨ ਅਸੀਂ ਇੱਥੇ ਪਰਮਾਨੈਂਟ ਰੈਜ਼ੀਡੈਂਟ ਹੋਵਾਂਗੇ ਤਾਂ ਸਾਡੀ ਵੀ ਲਾਈਫ ਵਧੀਆ ਹੋਊਗੀ, ਉਹ ਬੰਦੇ ਅਫੈਕਟ ਹੋ ਰਹੇ ਨੇ। ਤੇ ਦੂਜੀ ਗੱਲ, ਜਿਹੜੇ ਲੋਕ ਕਹਿੰਦੇ ਨੇ ਕਿ ਲੋਕ ਬੈਂਡ ਖਰੀਦ ਖਰੀਦ ਕੇ ਆ ਰਹੇ ਨੇ, ਮੈਂ ਨਹੀਂ ਕਹਿੰਦਾ ਇਹ ਚੀਜ਼ ਨਹੀਂ ਹੁੰਦੀ, ਲੇਕਿਨ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਕੀ ਇਸ ਚੀਜ਼ ਨੂੰ ਜਸਟੀਫਾਈ ਕਰ ਰਹੇ ਹੋ ਵੀ ਸਾਡੇ ਇੱਥੇ ਕ੍ਰਾਈਮ ਹੁੰਦਾ? ਰੋਕਣਾ ਕਿਹਨੇ ਆ? ਜਾਂ ਤਾਂ ਸਾਨੂੰ ਕੋਈ ਪਾਵਰ ਦੇ ਦਿਓ, ਅਸੀਂ ਲੱਭ ਕੇ ਤੁਹਾਨੂੰ ਦੇ ਦਾਂਗੇ। ਇਹ ਕੰਮ ਹੁੰਦਾ ਆ CBSA officers ਦਾ, ਇਹ ਕੰਮ ਹੁੰਦਾ ਆ ਸਾਡੀਆਂ ਐਮਬੈਸੀਆਂ ਦਾ। ਜਦੋਂ ਕੋਈ ਵੀ ਬੰਦਾ ਕੈਨੇਡੀਅਨ ਬਾਰਡਰਸ ਤੇ ਆਉਂਦਾ, ਉਹਦਾ ਇੱਕ ਇੰਟਰਵਿਊ ਹੁੰਦਾ। ਜੇ ਤੁਸੀਂ ਕਹਿੰਦੇ ਹੋ ਕਿ ਬਾਈ ਇਹਨਾਂ ਨੇ ਆਇਲਸ ਦੇ ਬੈਂਡ ਖਰੀਦੇ ਹੋਏ ਆ, ਤਾਂ ਉਹ ਇੰਟਰਵਿਊ ਕਿੱਦਾਂ ਦੇ ਰਿਹਾ? ਜੇ ਉਹ ਇੱਥੇ ਆ ਗਿਆ, ਉਹ ਕਾਲਜਾਂ 'ਚ ਜਾ ਕੇ ਪੜ੍ਹ ਰਹੇ ਨੇ, ਉਹ ਕੰਮ ਕਰ ਰਹੇ ਨੇ, ਇੰਗਲਿਸ਼ ਬੋਲ ਰਹੇ ਨੇ, ਉਹ ਇੰਗਲਿਸ਼ ਕਿੱਦਾਂ ਬੋਲੀ ਜਾ ਰਹੀ ਹੈ? ਸੋ ਇਹ ਸਿਰਫ ਇੱਕ ਨੈਰੇਟਿਵ ਚਲਾਇਆ ਜਾ ਰਿਹਾ। ਤੁਸੀਂ ਜਿਹਨੂੰ ਪੁੱਛਦੇ ਹੋ, ਇਹਦਾ ਸਬੂਤ ਦਿਓ, ਸਬੂਤ ਕਿਸੇ ਕੋਲ ਹੈ ਨਹੀਂ। ਸੋ ਇਹ ਸਿਰਫ ਗੱਲਾਂ ਦੀ ਗੱਲਾਂ ਆ ਜੀ, ਗੱਲਾਂ ਦਾ ਕੜਾਹ ਬਣਾਇਆ ਜਾ ਰਿਹਾ।
ਜੇ ਮੈਂ ਤੁਹਾਡੀ ਗੱਲ ਕਰਾਂ, ਮੰਨ ਲਓ ਆਪਣਾ ਵਰਕ ਪਰਮਿਟ ਖਤਮ ਹੋ ਗਿਆ, ਤੁਸੀਂ ਫੇਰ ਵਿਜ਼ਟਰ ਸਟੇਟਸ ਤੇ ਆ ਗਏ ਹੋ, ਕੀ ਕਰੋਗੇ ਮੁੜ ਕੇ, ਕੀ ਸੋਚ ਆ?
ਸਰ, ਫਿਲਹਾਲ ਤਾਂ ਕੋਈ ਖਾਸ ਸੋਚ ਹੈ ਨਹੀਂ। ਫਿਲਹਾਲ ਇਹੀ ਹੈ ਕਿ ਜਿਹੜਾ ਇਹਨਾਂ ਨੇ ਇੱਕ ਫ੍ਰੈਂਚ ਸਟਰੀਮ ਵਾਲਾ ਸਿਸਟਮ ਚਲਾਇਆ, ਪਰ ਗੱਲ ਇਹੀ ਹੈ, ਹੁਣ ਦੇਖੋ ਸਮੱਸਿਆ ਇਹੀ ਹੈ ਵੀ ਸਰਕਾਰ ਜਿਹੜੀ ਹੈ ਉਹ ਹਰ ਦੂਜੇ ਤੀਜੇ ਮਹੀਨੇ ਰੂਲ ਚੇਂਜ ਕਰ ਰਹੀ ਹੈ। ਹੁਣ ਬਹੁਤ ਸਾਰੇ ਸਟੂਡੈਂਟਸ ਇਹੋ ਜਿਹੇ ਵੀ ਨੇ ਜਿਹੜੇ ਇੰਗਲਿਸ਼ ਬੋਲਦੇ ਨੇ, ਜਿਹੜੇ ਫ੍ਰੈਂਚ ਵੀ ਬੋਲਣਾ ਚਾਹੁੰਦੇ ਨੇ, ਉਹ ਕਰਨਾ ਚਾਹੁੰਦੇ ਨੇ, ਲੇਕਿਨ ਪ੍ਰੋਬਲਮ ਇਹ ਹੈ ਕਿ ਇਧਰੋਂ ਉਹ ਫ੍ਰੈਂਚ ਸਿੱਖਣੀ ਸ਼ੁਰੂ ਕਰੂਗੇ, ਜਿਹਨੂੰ ਕਿ ਸਾਲ ਲੱਗ ਜਾਏਗਾ। ਹਾਂਜੀ, ਵੀ ਅਗਲੇ ਸਾਲ ਸਰਕਾਰ ਫੇਰ ਕਹਦੇ ਵੀ ਅਸੀਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਸੀਗਾ। ਪ੍ਰੋਬਲਮ ਇਹ ਆ ਕਿ ਸਰਕਾਰ ਅੱਜ ਕੁਝ ਕਹਿੰਦੀ ਆ, ਕੱਲ ਕੁਝ ਕਹਿੰਦੀ ਆ, ਮੁੱਕਰ ਰਹੀ ਹੈ ਸਰਕਾਰ ਬਾਰ-ਬਾਰ। ਜਿਹੜੇ ਲੋਕਾਂ ਦੇ ਕੋਲ ਜਾਂ ਫਿਰ ਲੋਕੀ ਜਿਹੜੇ ਨੇ ਉਹ ਆਪਣੀ ਸਪਾਂਸਰਸ਼ਿਪ ਵਾਲੀਆਂ ਐਪਲੀਕੇਸ਼ਨਾਂ ਦੇਖ ਰਹੇ ਨੇ, ਲੇਕਿਨ ਕਰਪਸ਼ਨ ਇੰਨੀ ਜ਼ਿਆਦਾ ਆ ਵੀ ਕੋਈ ਵੀ ਤੁਹਾਨੂੰ ਉਹ ਚੀਜ਼ ਫ੍ਰੀ 'ਚ ਨਹੀਂ ਦੇ ਰਿਹਾ।
ਸੋ ਇਹ ਬਸ ਇੱਕ ਸਿਸਟਮ ਦਾ ਅਬਿਊਜ਼ ਕਰਨ ਲਈ ਸਾਨੂੰ ਮਜਬੂਰ ਕੀਤਾ ਜਾ ਰਿਹਾ, ਜਾਂ ਕਿਹਾ ਜਾ ਰਿਹਾ ਤੁਸੀਂ ਵਾਪਸ ਚੱਲ ਜਾਓ, ਜਾਂ ਤੁਸੀਂ ਕੁਝ ਇਲੀਗਲ ਐਕਟੀਵਿਟੀ ਕਰ ਲਓ, ਜਾਂ ਫਿਰ ਤੁਸੀਂ ਪੜ੍ਹ ਲਓ, ਲੇਕਿਨ ਅਸੀਂ ਤੁਹਾਨੂੰ ਕੋਈ ਗਾਰੰਟੀ ਨਹੀਂ ਦਿੰਦੇ। ਐਂਡ ਆਫ ਦਾ ਡੇ ਗੱਲ ਇੱਥੇ ਆ ਕੇ ਮੁੱਕਦੀ ਹੈ ਵੀ ਸਰਕਾਰ ਕਹਿੰਦੀ ਤੁਸੀਂ ਆਹ ਕਰ ਲਓ, ਤੁਹਾਡੀ ਪੀਆਰ ਇਦਾਂ ਹੋਣੀ ਆ, ਐਂਡ ਜਦੋਂ ਉਹ ਚੀਜ਼ ਹੋ ਜਾਂਦੀ ਉਦੋਂ ਸਰਕਾਰ ਕਹਿੰਦੀ ਨਹੀਂ, ਅਸੀਂ ਤੁਹਾਨੂੰ ਪ੍ਰੋਮਿਸ ਨਹੀਂ ਕੀਤਾ। ਇਹ ਤਾਂ ਉਹੀ ਗੱਲ ਹੋ ਗਈ ਵੀ ਤੁਸੀਂ ਮੇਰੇ ਕੋਲੇ ਆਏ, ਤੁਸੀਂ ਮੇਰੀ ਦੁਕਾਨ ਤੇ ਕੰਮ ਕੀਤਾ, ਮਹੀਨਾ ਕੰਮ ਕੀਤਾ, ਤੁਹਾਡੇ ਬਣੇ ਜੀ $5000, ਤੇ ਮੈਂ ਤੁਹਾਨੂੰ ਕਹਿ ਦਾਂ ਵੀ ਪੈਸੇ ਤਾਂ ਤੇਰੇ 5000 ਬਣ ਗਏ, ਲੇਕਿਨ ਮੈਂ ਤੈਨੂੰ ਕਦੀ ਪ੍ਰੋਮਿਸ ਨਹੀਂ ਸੀ ਕੀਤਾ। ਐਦਾਂ ਕਦੀ ਹੁੰਦਾ ਨਹੀਂ ਕੋਈ, ਇਹ ਇਲੋਜੀਕਲ ਗੱਲਾਂ ਆ ਜੀ।
Thank you.
Thank you ਜੀ।
ਸੋ ਇਹ ਸਨ ਜਿਹੜੇ ਸਟੂਡੈਂਟ ਨੇ ਇੰਟਰਨੈਸ਼ਨਲ, ਜਿਹੜੇ ਇਹਨਾਂ ਦਾ ਕਹਿਣਾ ਹੈ ਵੀ ਸਾਨੂੰ ਉਹਨਾਂ ਨੇ ਸੱਦ ਕੇ, ਚਾਹੇ ਉਹਨਾਂ ਨੇ ਪ੍ਰੋਮਿਸ ਨਹੀਂ ਕੀਤਾ ਸੀ, ਪਰ ਆਪਣੀਆਂ ਅਫੀਸ਼ੀਅਲ ਵੈਬਸਾਈਟਾਂ ਦੇ ਉੱਪਰ ਵੀ ਇਹ ਪਾਇਆ ਹੋਇਆ। ਔਰ ਸਭ ਤੋਂ ਵੱਡੀ ਗੱਲ, ਉਹ ਕਹਿੰਦੇ ਜੇ ਸਟੱਡੀ ਕਰਕੇ ਸਾਨੂੰ ਵਾਪਸ ਤੋਰਨਾ ਸੀ ਤਾਂ ਉਦੋਂ ਤੋਰਦੇ, ਸਾਨੂੰ ਵਰਕ ਪਰਮਿਟ ਦੇ ਕੇ ਇੱਕ ਹੋਪ ਦਿੱਤੀ ਵੀ ਤੁਸੀਂ ਇੱਥੇ ਪਰਮਾਨੈਂਟ ਰਹਿ ਸਕਦੇ ਹੋ। ਔਰ ਉਹ ਇਸ ਕਰਕੇ ਇਹ ਗੱਲ ਸੋਚਦੇ ਆ ਵੀ ਪਿੱਛੇ ਜੇ ਸਾਡੇ ਹਾਲਾਤ ਚੰਗੇ ਨਹੀਂ ਸੀ, ਅਸੀਂ ਇੱਥੇ ਚੰਗੇ ਇੱਕ ਬਿਹਤਰ ਭਵਿੱਖ ਲਈ ਆਏ ਸੀ, ਨਾ ਕਿ ਇਦਾਂ ਧੱਕੇ ਖਾਣ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।
ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ